ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭੁੱਲਰ ਡੇਅਰੀ ਫਾਰਮ ਤੇ ਆਇਆ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਵੱਡੀ ਗਿਣਤੀ ਦੇ ਵਿੱਚ ਮਾਲ ਆਪਾਂ ਤੁਹਾਨੂੰ ਇਸ ਫਾਰਮ ਤੋਂ ਦਿਖਾਉਂਦੇ ਰਹੀਦਾ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਕੋਈ 2 4 ਜਾਂ 5 7 ਜਿਹੜੇ ਐਨੀਮਲ ਜਿਹੜੇ ਮੌਜੂਦ ਹੀ ਹੁੰਦੇ ਆ। ਜਦੋਂ ਵੀ ਸੱਜਣ ਮੇਰਾ ਮਰਜ਼ੀ ਕੋਈ ਇੱਥੇ ਵਿਜ਼ਿਟ ਕਰ ਲੇ, ਕੋਈ ਤੁਹਾਨੂੰ ਜਿਹੜਾ ਬਿਲਕੁਲ 5 4 ਪਸ਼ੂ ਇੱਥੇ ਮਿਲਣਗੇ ਮਿਲਣਗੇ, ਠੀਕ ਆ ਜੀ। ਤੇ ਸੁਰਸਿੰਘ ਪਿੰਡ ਤੋਂ ਇੱਕ ਸੜਕ ਜਾਂਦੀ ਹੈ ਪਿੰਡ ਭੁੱਚਰ ਨੂੰ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਉਹਨਾਂ ਦੀਆਂ ਬਾਈਕਾਂ ਨੇ, ਹਵੇਲੀਆਂ ਨੇ, ਠੀਕ ਹੈ ਜੀ। ਤੇ ਤਕਰੀਬਨ ਭਿੱਖੀਵਿੰਡ ਵੀ ਇੱਥੋਂ ਕੋਈ 8-7 ਕਿਲੋਮੀਟਰ ਦੀ ਦੂਰੀ, ਝਬਾਲ ਵੀ ਤਕਰੀਬਨ ਕੋਈ 10-12 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਹੈ ਅੱਗੇ। ਬਾਕੀ ਪੂਰੀ ਗੱਲਬਾਤ ਕਰਾਂਗੇ ਵੀਰ ਸੰਦੀਪ ਦੇ ਕੋਲੇ। ਅੱਜ ਟੋਟਲ 3 ਐਨੀਮਲ ਨੇ, ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਸੋਨੇ ਵਰਗਾ ਮਾਲ ਆ, ਸਾਫ ਸੁਥਰਾ ਪਸ਼ੂ ਆ। ਬਾਕੀ ਜਾਨਵਰ ਵੇਖੋਗੇ ਤੁਹਾਨੂੰ ਨਾਰਮਲੀ ਪਤਾ ਲੱਗ ਹੀ ਜਾਊਗਾ ਵੀ ਸ਼ੈ ਕੀ ਨੇ। ਵਹਿੜਾਂ ਦੋਵੇਂ ਗੱਭਣਾਂ, ਇੱਕ ਝੋਟੀ ਦਿਖਾਵਾਂਗੇ, ਸੂਈ ਸਵਾਈ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਦੇ ਆ। ਤਰੀਕ ਅੱਜ 26 ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਸੋ ਮੇਰਾ ਭਰਾ ਕੋਈ ਵੀ ਆਉਂਦਾ, ਠੀਕ ਆ ਜੀ, ਚਾਹੇ ਵੀਰ ਸੰਦੀਪ ਦੇ ਘਰੋਂ ਆਪਾਂ ਵੀਡੀਓ ਸ਼ੂਟ ਕਰਦੇ ਆ, ਚਾਹੇ ਜਿਸ ਫਾਰਮ ਤੋਂ ਵੀ ਕਰਦੇ ਆ, ਆਪਣੀ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਾਰ ਜੀ ਭਰਾ ਜੀ?
ਬੜੇ ਵਧੀਆ ਸੰਦੀਪ ਸਿੰਘ, ਕਾਇਮ ਸੇ ਰਾਜੀ ਵੀਰ?
ਬੜੀ ਕਿਰਪਾ ਗੁਰੂ ਰਾਮਦਾਸ ਦੀ। ਮਾਨਾ ਬੜੀ ਮਿਹਰ ਹੈ। ਉਦੋਂ ਤੁਸੀਂ ਵੀਡੀਓ ਪਾ ਕੇ ਗਏ ਤੇ ਮਾਲ ਨਾਲੋਂ ਨਾਲ ਹੀ ਵੇਚ ਗਿਆ ਉਦੋਂ ਵੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ ਸੰਧੂ ਸਾਹਿਬ, ਮਾਲ ਸੁਥਰਾ ਲਈਦਾ।
ਇਸੇ ਤਰ੍ਹਾਂ ਹੀ ਆ।
ਅੱਜ ਵੀ ਆਪਣੇ ਕੋਲ ਦੋ ਵਹਿੜਾਂ ਵਾ, ਪਰ ਵਹਿੜਾਂ ਕਾਹਦੀਆਂ, ਹੀਰੇ ਆ।
ਆ
ਇੱਕ ਝੋਟੀ, ਉਹ ਵੀ ਨਗੀਨਾ ਹੀ ਆ ਸੰਧੂ ਸਾਹਿਬ, ਆਪਾਂ ਵਿਖਾਉਣੀ ਆ।
ਬੜਾ ਸੁਥਰਾ ਮਾਲ ਆ, ਹਾਂ ਬਹੁਤ ਜ਼ਿਆਦਾ ਕਮਾਲ ਆ, ਬਹੁਤ ਜ਼ਿਆਦਾ ਵਧੀਆ।
ਬਹੁਤ ਜ਼ਿਆਦਾ ਸਾਫ ਅੱਛੀ ਆ ਸੰਧੂ ਸਾਹਿਬ, ਵੇਖੋ ਢਿੱਲ ਢੁੱਲ ਵੇਖੋ ਕਿੰਨੀ ਜ਼ਿਆਦੀ ਆ। ਆਹ ਵੇਖੋ, ਇਹ ਬਹੁਤ ਜ਼ਿਆਦੀ ਵੱਛੀ ਨੇ ਬਣਨਾ ਵਾ ਤੇ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਲਓ ਵੀ ਆ
ਸੰਧੂ ਸਾਹਿਬ, ਪਲੂਨ ਨੇ 26 ਕਿਲੋ ਦੁੱਧ ਬਣਾਇਆ ਇਹਨੇ ਪਹਿਲਾਂ ਨੇ।
ਪਹਿਲੇ ਸੂਬੇ।
ਐਰ ਕੇ ਮੇਰੇ ਹਿਸਾਬ ਨਾਲ ਮਹਾਰਾਜ ਮਿਹਰ ਕਰੇ 30 ਕਿਲੋ ਦੇ ਲਾਗੇ ਬੰਨੇ ਜਾਊਗੀ, 28 30 28 30 ਨੂੰ ਮਖੌਲਾਂ ਕਰੂਗੀ।
ਠੀਕ ਆ ਠੀਕ ਆ। ਇਹ ਹੁਣ ਦੂਜਾ ਸੂਆ ਸੂਣ ਵਾਲੀ ਆ।
ਦੂਜਾ ਸੂਆ ਸੂਣ ਵਾਲੀ ਆ।
ਹਾਂ ਬਿਲਕੁਲ ਬਿਲਕੁਲ।
ਮਿਲਕ ਮੀਣਾ ਵੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਲੱਗੀਆਂ ਕਰਮਾਂ ਵਾਲੀ।
ਇਹ ਤਸੱਲੀ ਨਾਲ ਵਿਖਾਵਾਂਗੇ, ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਦਈਏ। ਇੱਕ ਆਹ ਵਹਿੜ ਆ ਗਈ, ਠੀਕ ਹੈ ਜੀ, ਇਹ ਵੀ ਗੱਭਣ ਆ, ਤਿਆਰੀ ਵਾਲੀ ਆ। ਸੋ ਵਹਿੜ ਇਹ ਵੀ ਬਹੁਤ ਖੂਬਸੂਰਤ ਆ।
ਇਹ ਵੀ ਸੰਧੂ ਸਾਹਿਬ ਤਿਆਰੀ ਦੇ ਆ। ਚਾਹੇ ਵੀਰ ਕੋਈ ਸੌਦਾ ਕਰ ਲੇ ਆਪਣੇ ਨਾਲ, ਆਪਣੇ ਨੂੰ ਸਾਈ ਬਿਆਨਾ 10,000 ਪਾ ਦੇ, ਆਪਣੇ ਤੋਂ ਸੂਈਆਂ ਲੈ ਜਾ, ਆਪਾਂ ਨੂੰ ਕੋਈ ਧੁੜਕੂ ਨਹੀਂਗਾ।
ਹਾਂ ਠੀਕ ਆ ਜੀ।
ਇਹ ਵੀ ਬਹੁਤ ਠੰਡੀ ਧੀਰੀ ਵੱਛੀ ਆ,
ਲਓ ਜੀ, ਲੇਵੇ ਆਰਡਰ ਦੀ ਮੇਰਾ ਭਰਾ ਮਾਰੋ ਝਾਤ।
ਫਿਕਸ ਚੱਡਾ ਸੰਧੂ ਸਾਹਿਬ।
ਇਹ ਹੈ ਗਰਮੀ ਆ, ਬਾਕੀ ਰੱਖੜੀ ਬੰਪਰ ਵੀ ਇਹਦੇ ਨਾਲ ਦੀ ਨਾਲ ਜਾਂ ਸਿਆਲ ਵਾਸਤੇ ਵੀ ਬੜੇ ਸਪੈਸ਼ਲ ਤੋਹਫੇ ਆ।
ਆਹ ਦੇਖੋ ਢਿੱਲ ਕਿੰਨੀ ਆ
ਵੀ ਸੰਦੀਪ ਵੀਰੇ, ਵੈਸੇ ਸਿਆਲ ਦੇ ਵਿੱਚ ਉਹ ਵਹਿੜਾਂ ਕਰਮਾਂ ਵਾਲੀਆਂ ਕੋਈ ਲੱਖਾਂ ਲੱਖਾਂ ਬਾਹਰੋਂ ਗੱਲਾਂ ਹੁੰਦੀਆਂ।
ਸੰਧੂ ਸਾਹਿਬ। ਸਿਆਲ ਦੇ ਵਿੱਚ ਇਹੋ ਵਹਿੜਾਂ ਹੁਣ ਤੇ ਮਾਲ ਤੋਂ ਡਰ ਕੇ ਨਾ ਇੱਕ 10 15 15 ਦੀਆਂ ਵਹਿੜਾਂ ਜਿਹਨੂੰ ਮਰਜ਼ੀ ਦੇ ਦਈਏ।
ਹਾਂ ਹਾਂ, ਚੰਗੀ ਹੈ ਵੈੜ ਆ, ਤੇ ਪਸੰਦ ਆਊਗੀ ਭਰਾਵਾਂ ਨੂੰ, ਠੀਕ ਹੈ ਜੀ, ਬਹੁਤ ਪਿਆਰੀ ਵੈੜ ਆ।
ਬਹੁਤ ਜ਼ਿਆਦਾ ਖਰੀ ਵੱਛੀ ਆ, ਬਰੀਡ ਨਸਲ ਚੰਗੀ ਆ, ਬਾਕੀ ਚੰਗੀ ਜਾਤ ਪਾਤ ਲਈ ਆ। ਦੂਜਾ ਸੂਆ, ਸਾਫ ਸੁਥਰੀ ਚੰਗੀ ਆ, ਚਮਕ ਚੰਗੀ ਵੱਛੀ ਦੀ।
ਆਹ ਠੀਕ ਆ। ਇੱਧਰ ਜਿਹੜੀ ਆਪਣੇ ਕੋਲੇ ਝੋਟੀ ਹੈ, ਸੂਈ ਹੈ ਤਾਜੀ।
ਸੰਧੂ ਸਾਹਿਬ, ਰਾਤ ਕੱਲ ਦੀ ਸੂਈ ਝੋਟੀ, ਕੱਲ ਦੀ ਸੂਈ ਥੱਲੇ 10 ਕਿਲੋ ਬੋਲਾ ਹੋਊਗਾ।
ਹਾਂਜੀ।
ਝੋਟੀ ਦੁੱਧ 16 ਕਿਲੋ ਬਣਾ ਦਿੰਦੀ ਆ।
ਹੂੰ ਹੂੰ ਹੂੰ
ਇਹ ਕੋਈ ਗਰਮ ਵਾਲੀ ਗੱਲ ਨਹੀਂ ਹੈਗੀ। ਪਹਿਲੇ ਸੂਏ ਝੋਟੀ ਨੇ 16 ਕਿਲੋ ਦੁੱਧ ਬਣਾਇਆ, 15 16 ਨੂੰ ਮਖੌਲਾਂ ਕਰੂਗੀ ਸੰਧੂ ਸਾਹਿਬ।
ਹੂੰ ਆਹ ਦੇਖੋ ਜੀ। ਹਾਂ ਲਓ ਵੀ, ਫੁੱਲ ਹੈਵੀ ਬਾਡੀ ਵੇਟ
ਇਹ ਹਰਿਆਣੇ ਤੋਂ ਕਿਸੇ ਬੰਦੇ ਨੇ ਲਿਆਂਦੀਆਂ ਸੀ ਝੋਟੀਆਂ ਦੋ, ਆਪਾਂ ਫੌਜੀ ਕੇ ਵੀਰ ਤੋਂ ਲਈ ਆ।
ਠੀਕ ਹੈ ਜੀ।
ਬੜੀ ਤਸੱਲੀ ਨਾਲ ਝੋਟੀ ਆਪਣੇ ਕੋਲ ਆਈ ਏ।
ਮਗਰ ਵੀ ਕੱਟੀ ਹੈ।
ਮਗਰ ਵੀ ਕੱਟੀ ਆ ਸੰਧੂ ਸਾਹਿਬ।
ਲਓ ਵੀ ਇਹ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਮਗਰ ਕੱਟੀ ਏ।
ਨਿੱਕੀ ਨਿੱਕੀ ਸਿੰਗੀ ਲੱਗੀ ਆ।
ਦੂਜੇ ਸੂਏ ਝੋਟੀ ਤੁਹਾਨੂੰ ਦਿਖਾਵਾਂਗੇ ਪੂਰੀ ਤਸੱਲੀ ਦੇ ਨਾਲ। ਮਾਲ ਮੇਰਾ ਭਰਾ ਐਂਡ ਤੱਕ ਦੇਖ ਲਿਓ ਕਿ ਪੂਰੀ ਤਸੱਲੀ ਨਾਲ ਮਾਲ ਦਿਖਾਵਾਂਗੇ।
ਸਫਾਈ ਵੇਖੋ ਕਿੱਡੀ ਬਾਕੀ ਲੇਵੇ ਦੀ।
ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਚਵਾਈ ਤੋਂ ਤੁਸੀਂ, ਸਫਾਈ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ ਵੀ ਚਵਾਈ ਕੀ ਹੋਊਗੀ।
ਤਾਂ ਵਜਨ ਵੱਟਾ ਵੀ ਵੱਡਾ ਸੰਧੂ ਸਾਹਿਬ, ਕੋਈ ਛੋਟੀ ਨਹੀਂ ਗੀ।
ਠੀਕ ਹੈ ਵੀਰੇ। ਲੈ ਵੀ ਸੰਦੀਪ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੋਂ ਆਪਾਂ ਇਸੇ ਵਹਿੜ ਤੋਂ।
ਆਹ ਵੱਛੀ ਤੋਂ ਕਰੀਏ, ਹਾਂਜੀ ਸੰਧੂ ਸਾਹਿਬ।
ਆਜੋ ਜੀ। ਸੋ ਜੁੜੇ ਰਹੋ ਮੇਰੇ ਭਰਾ ਵੀਡੀਓ ਦੇ ਨਾਲ ਐਂਡ ਤੱਕ। ਆਓ ਲੈਣੀ ਹੈ ਡਿਟੇਲ। ਦੋਸਤੋ, ਸ਼ੁਰੂਆਤ ਕਰਦੇ ਹਾਂ, ਠੀਕ ਹੈ ਜੀ। ਬਾਕੀ ਵਹਿੜ ਤੁਹਾਨੂੰ ਆਪਾਂ ਸਟਾਰਟਿੰਗ ਤੋਂ ਹੀ ਦੱਸ ਦਿੱਤਾ ਸੀਗਾ। ਦੂਜਾ ਸੂਆ ਵੀਰ ਸੰਦੀਪ ਆਂਦਾ ਵੀ ਇਹ ਸੂਣ ਵਾਲੀ ਆ, ਤਿਆਰੀ ਮੁਕੰਮਲ ਤੁਸੀਂ ਵੇਖ ਸਕਦੇ ਜੀ ਕਰੀ ਜਾ ਰਹੀ ਆ। ਹਜੇ ਦਿਨ ਮੈਨੂੰ ਲੱਗਦਾ ਸੰਦੀਪ ਲੈ ਜੂ ਹਫਤਾ ਕੁ।
ਹਫਤਾ ਸੰਧੂ ਸਾਹਿਬ ਲੈ ਜੂਗੀ, ਜੰਮੀ ਪਲੀ ਬਹੁਤ ਜ਼ਿਆਦੀ ਤੇ ਠੰਡੀ ਧੀਰੀ ਵੇਖੋ ਕਿੰਨੀ ਆ।
ਵੇਖੋ ਦੋਸਤੋ, ਠੀਕ ਹੈ ਜੀ, ਰੰਗ ਭਾਗ ਲੱਗੇ ਪਏ ਆ।
ਵੱਛੀ ਬਹੁਤ ਜ਼ਿਆਦੀ ਠੰਡੀ ਧੀਰੀ ਆ।
ਆਹ ਵੇਖੋ,
ਆਹ ਵੇਖੋ ਤਪਾਈ ਵੀ।
ਗੋ ਵੇਖੋ ਜੀ, ਠੀਕ ਹੈ ਜੀ। ਗਰਲ ਕਰ ਲਈ ਆ ਕਰਮਾਂ ਵਾਲੀ
ਮੈਂ ਨਾ ਸੰਧੂ ਸਾਹਿਬ ਆਨਲਾਈਨ ਵੀਰ ਕੋਈ ਮੰਗਾਊਗਾ ਤੇ ਆਪਾਂ ਨੂੰ 10,000 ਸਾਈ ਪਾ ਦੇ, ਰੁਪਈਏ ਆਪਦੇ ਘਰ ਦੇ ਦੇ ਟਿੱਪ ਕੇ, ਕੋਈ ਇਤਰਾਜ਼ ਨਹੀਂਗਾ।
ਆ,
ਇਹ ਥੋੜੀ ਗੱਲ ਕੋਈ ਨਾੜ ਹੋਊ, ਕੋਈ ਗਲਤੀ ਹੋਊਗੀ।
ਚੰਗੀ ਆ। ਸੋ ਮੋਟੀ ਦੋਸਤੋ ਧਾਰ ਆ, ਬੋਲਾ ਜਿੱਦਾਂ ਮਰਜ਼ੀ ਮੇਰਾ ਭਰਾ ਭਰਾਓ
ਮਿਲਕ ਮੀਣਾ ਵੇਖੋ ਬਾਕੀ ਕਿੱਡੀਆਂ ਕਿੱਡੀਆਂ ਮੋਟੀਆਂ ਕਰਮਾਂ ਵਾਲੀ ਨੂੰ ਲੱਗੀਆਂ।
ਆ।
ਲੇਵੇ ਦੀ ਕਿੱਡੀ ਸਫਾਈ ਆ, ਵੇਖੋ ਕਿੰਨੀ ਢਿੱਲ ਆ ਜੇ ਵੱਛੀ ਦੇ।
ਬਿਲਕੁਲ ਜੀ ਬਿਲਕੁਲ,
ਬਹੁਤ ਜ਼ਿਆਦੀ ਵੈੜ ਬਣੂਗੀ ਸੰਧੂ ਸਾਹਿਬ, ਦੁੱਧ 30 ਕਿਲੋ ਐਰਕੀ ਵੱਛੀ ਚਵਾਊਗੀ।
ਠੀਕ ਆ।
ਹਾਂਜੀ,
ਲੈ ਵੀ ਸੰਦੀਪ ਵੀਰ, ਇੱਕ ਵਾਰੀ ਖੋਲ ਕੇ ਨਾ ਤੋੜ ਕੇ ਦਿਖਾਈਏ।
ਮੈਂ ਨਾ ਆ ਲਓ ਸੰਧੂ ਸਾਹਿਬ।
ਸੋ ਪੰਡਾ ਬੰਨੂਗੀ ਦੋਸਤੋ, ਪਰ 5-7 ਕੁ ਦਿਨਾਂ ਦੇ ਦੌਰਾਨ। ਹੁਣ ਵੀ ਤੁਸੀਂ ਵੇਖੋ
ਸੰਧੂ ਸਾਹਿਬ ਆਪਾਂ ਸੂਈਆਂ ਨੂੰ ਪਾ ਦੇਣੀ ਹੈ ਫਿਰ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵਾਹਵਾ ਦਿਨ ਹੋ ਗਏ ਵੀਰਾਂ ਘੜੀ ਆਏ ਨਹੀਂਗੇ ਤੇ ਭੈਣ ਭਰਾਵਾਂ ਦੇ ਅੱਗੇ ਆਈਏ ਕਰੀ।
ਆ, ਬਣੀ ਬੁਣੀ ਹੁਣ ਵੀ ਕਾਫੀ ਚੰਗੀ ਚੋਖੀ ਆ। ਮੋਟੀ ਨਾੜ, ਮਿਲਕ ਵੇਨ ਦੀ ਗੱਲ ਕਰੀਏ ਤੇ ਮੋਟੀ ਮਿਲਕ ਵੇਨ ਆ। ਰੰਗ ਪ੍ਰਿੰਟ ਬਹੁਤ ਸੋਹਣਾ, ਜਿਵੇਂ ਆਪਾਂ ਗੱਲ ਕਰਦੇ ਹਾਂ ਰੰਗ ਬਾਜ ਆ ਕਰਮਾਂ ਵਾਲੀ, ਮੋਟੇ ਡਾਬਾ ਬਲੈਕ ਆ, ਨਹੀਂ ਸਾਰੀ ਬਾ ਕਮਾਲ ਕਰਮਾਂ ਵਾਲੀ।
ਵਜਨ ਵੱਟਾ ਬੜਾ ਸੰਧੂ ਸਾਹਿਬ ਵੈੜ ਦਾ।
ਸੋ ਫੱਬ ਵਜਨ ਵਜੂਦ ਤੁਸੀਂ ਚੈੱਕ ਕਰੋ, ਫੁੱਲ ਬੜਾ ਫੁੱਲ
ਸੰਧੂ ਸਾਹਿਬ ਚਲੋ ਤੁਸੀਂ ਭਰਾ ਜੇ ਆਪਣੇ ਵੀਡੀਓ ਪਾਉਂਦੇ ਰਹਿੰਦੇ ਜੇ ਬਾਹਰ, ਬਾਕੀ ਇਹੋ ਜਿਹੇ ਪਸ਼ੂ ਬਹੁਤ ਘੱਟ ਲੱਭਦੇ ਆ,
ਆ। ਟਾਵਾਂ ਟਾਲਾ ਸੰਦੀਪ ਐਡਾ ਸਾਫ ਸੁਥਰਾ ਨਗ ਮਿਲਦਾ ਵੀ ਕਿੱਥੇ ਆ।
ਸੁਥਰਾ ਨਗ ਨਹੀਂ ਮਿਲਦਾ। ਆਪਾਂ ਭਾਵੇਂ ਸੰਧੂ ਸਾਹਿਬ ਤਿੰਨ ਹੀ ਨਗ ਲਈਏ, ਲਿਆ ਸੁਥਰਾ ਇਹ ਮਾਲ ਕਰਨਾ ਵਾ, ਸੋਨੇ ਵਰਗਾ ਮਾਲ ਦੇਣਾ ਵੀਰਾਂ ਭਰਾਵਾਂ ਨੂੰ।
ਹਾਂ
ਬਾਕੀ ਮਿਲਕ ਵੀਣਾ ਵੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਲੱਗੀਆਂ ਕਰਮਾਂ ਵਾਲੀਆਂ।
ਕਰੋ ਚੈੱਕ ਜੀ, ਆਹ ਦੇਖੋ, ਠੀਕ ਹੈ ਜੀ।
ਆਹ ਵੇਖੋ ਜੀ,
ਮੇਰੇ ਪੈਪ ਰੱਸਿਆਂ ਵਰਗੇ ਹੀ ਹੈ।
ਦੁੱਧ ਵਾਲੀ ਵੱਛੀ ਹੈ ਸੰਧੂ ਸਾਹਿਬ, 30 ਕਿਲੋ ਦੁੱਧ ਵੈੜ ਚਵਾਊਗੀ, ਮਹਾਰਾਜ ਸੁੱਖ ਰੱਖੇ।
ਹਾਂ
ਜੇ ਕਿਸੇ ਵੀਰ ਨੇ ਸੂਈ ਵੀ ਖੜਨੀ ਹੋਏ ਆਪਣੇ ਨਾਲ ਸਾਈ ਬੇਨਾ ਖੁੱਲਾ ਪਾਵੇ, ਆਪਾਂ ਸੂਈ ਲੈ ਜੇ ਕੋਈ ਚੱਕਰ ਨਹੀਂ, ਜੇਰ ਪਾਈ ਤੇ ਵੀ ਲੈ ਜੇ ਵੱਛੀ।
ਠੀਕ ਆ ਬਈ। ਲਓ ਵੀ ਠੀਕ ਆ ਜੀ। ਉਹ ਚਲੋ ਜਿੱਦਾਂ ਵੀ ਕਿਸੇ ਭਰਾ ਦੀ ਇੱਛਾ ਵਾ, ਠੀਕ ਆ ਜੀ।
ਇਸ ਤਰ੍ਹਾਂ ਵੀ ਸੰਧੂ ਸਾਹਿਬ ਕੋਈ ਲਊਗਾ ਅਗਲੇ ਦੇ ਘਰ ਜਾ ਕੇ ਤਪਾ ਕੇ ਤਸੱਲੀ ਕਰਾ ਕੇ ਰੁਪਈਏ ਲੈ ਕੇ ਆਵਾਂਗੇ।
ਨਹੀਂ ਵਹਿੜ ਚੰਗੀ ਆ ਸੰਦੀਪ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ ਭਰਾ।
ਹਾਂਜੀ, ਇਹ ਨਹੀਂ ਆਪਾਂ ਉਹਨੂੰ ਆਖਾਂਗੇ ਅਗਲੇ ਨੂੰ ਪਹਿਲਾਂ ਰੁਪਈਏ ਦੇ ਦੇ ਸਾਨੂੰ 10,000 ਸਾਈ ਪਾ ਦੇ।
ਤੇ ਮਗਰਲੇ ਸੂਏ ਦਾ ਸੰਦੀਪ ਦੱਸਿਆ ਕੋਈ ਮਿਲਕ ਰਿਕਾਰਡ ਵੀਰਾਂ ਨੇ?
ਪਹਿਲੇ ਸੂਏ ਦਾ 25-26 ਕਿਲੋ ਰਿਹਾ ਸੰਧੂ ਸਾਹਿਬ ਇਹਦਾ ਵੱਛੀ ਦਾ ਰਿਕਾਰਡ।
25-26 ਕਿਲੋ। ਲਓ
ਤੇ ਠੰਡੀ ਧੀਰੀ ਦੇ ਕਰਮਾਂ ਵਾਲੀ ਇੱਥੇ ਡੱਕ ਕੇ ਬਹਿ ਜਾ ਭਾਵੇਂ ਲਓ।
ਲਓ ਜੀ, 25-26 ਕਿਲੋ ਦੁੱਧ ਦੀ ਮਿਲਕਿੰਗ ਕਰਾਈ ਆ ਤੇ ਕਰਾਵੇਗੀ ਦੋਸਤੋ, ਕਿਉਂ ਨਾ ਕਰਮਾਂ ਦੀ, ਠੀਕ ਹੈ ਜੀ। ਬਾਕੀ ਬਹੁਤ ਸੋਹਣਾ ਮੁੱਠੀ ਮੁੱਠੀ ਥਾਣਾ, ਵਜਨ ਲੋਡ ਬੜਾ, ਮੁੱਠੀ ਮੁੱਠੀ ਥਣ ਆ, ਪਿੰਕ ਗੁਲਾਬੀ ਅੱਡਰ।
ਅਜੇ ਸੰਧੂ ਸਾਹਿਬ ਘੱਟੋ ਘੱਟ ਵੀ ਇਹਨੇ ਹਫਤਾ ਲੈ ਜਾਣਾ ਜੀ।
ਉਮੀਦ ਆਪਾਂ ਕਰ ਸਕਦੇ ਹਾਂ ਚੰਗੇ ਦੇ ਲਈ, ਕਿਉਂਕਿ ਵਹਿੜ ਵੱਡੀ ਆ, ਗਾ ਰੁੱਤ ਵੀ ਇਹਨਾਂ ਦੀ ਆ ਜਾਣੀ ਆ ਕਰਮਾਂ ਵਾਲੀਆਂ ਦੀ, ਠੀਕ ਹੈ ਜੀ। ਦੁੱਧ ਇਹਨਾਂ ਚਵਾਉਣਾ ਹੀ ਚਵਾਉਣਾ, ਠੀਕ ਆ।
ਸੰਧੂ ਸਾਹਿਬ ਜਿਹੜੀਆਂ ਹੁਣ ਪਾਤੀਆਂ ਕਰਮਾਂ ਵਾਲੀ, ਹੁਣ ਤੋਂ ਰੁੱਤ ਚਾਲੂ ਇਹਨਾਂ ਦੀ ਗੇ।
ਆ
ਹੁਣ ਗਾੜੀ ਮਹੀਨਾ ਦੇ ਇੱਕ ਹਿਸਾਬ ਦਾ ਰਹੇਗਾ, ਸਾਉਣ ਦਾ, ਭਾਦਰੋਂ ਆ ਗਿਆ, ਅੱਸੂ ਆ ਗਿਆ।
ਬਸ ਜੀ।
ਬਾਕੀ ਤੁਸੀਂ ਦੱਸ ਦਿਓ ਜੇ ਕੋਈ ਕਮੀ ਪੇਸ਼ੀ ਹੈਗੀ ਤੇ।
ਆ ਗਿਆ ਅਸੂ ਤੇ ਕੰਮ ਕਸੂ।
ਕੰਮ ਕਸੂ ਹੋਏ ਨਾ ਨਾਲ ਹੀ।
ਹਾਂ, ਲੈ
ਵਜਨ ਲੋਡ ਵੇਖੋ, ਫੇਸ ਕੁਆਲਿਟੀ ਵੇਖੋ, ਲੰਬੀ ਵੇਖੋ ਵੱਛੀ ਕਿੱਡੀ ਆ।
ਨਹੀਂ ਨਹੀਂ, ਚੰਗੀ ਆ ਵੈੜ। ਸੋ ਜਿੰਨੀ ਵੀ ਇਹ ਦੋਸਤੋ ਚੰਗੇ ਪਸ਼ੂ ਦੀ ਸਿਫਤ ਸਲਾਹੁਤ ਕਰੀ ਜਾਂਦੀ ਆ, ਜਿੰਨੀ ਵੀ ਇਹ ਕਿਸੇ ਪਾਸਿਓਂ ਮੇਰਾ ਭਰਾ ਕੋਈ ਮਗਰ ਆਣ ਕੇ ਖੜ ਜਾਊਗਾ, ਇਹ ਨਹੀਂ ਕਹੂਗਾ ਵੀ ਵਿਖਾਇਆ ਕੁਝ ਹੋਰ ਤੇ ਨਿਕਲਿਆ ਕੁਝ ਹੋਰ, ਉਹ ਗੱਲਬਾਤ ਨਹੀਂ।
ਸੰਧੂ ਸਾਹਿਬ ਕਮੀ ਕਮੀ ਸੰਧੂ ਸਾਹਿਬ, ਗੱਡੀ ਦੇ ਕਿਰਾਏ ਤੱਕ ਤੇਲ ਖਰਚਾ ਦਵਾਂਗੇ ਜਾ ਕੇ ਵੱਛੀ ਫੁੱਲ ਸਾਈਜ਼ ਨਾਲ ਨਿਕਲੇ ਤੇ।
ਆ
ਬੰਦ ਗਈ ਜੀ।
ਬੰਨ ਲਓ ਜੀ। ਸੋ ਲਾਜਵਾਬ, ਬਹੁਤ ਖੂਬਸੂਰਤ। ਬਾਕੀ ਅਡਰ ਬਹੁਤ ਸੋਹਣਾ ਲੱਗਾ ਦੋਸਤੋ, ਟਿਕਾਣੇ ਤੇ ਆ। ਜਿਵੇਂ ਜਿਵੇਂ ਲੇਵਾ ਭਰ ਗਈ ਕਰਮਾਂ ਵਾਲੀ, ਠੀਕ ਆ ਜੀ, ਤੇ ਬਿਲਕੁਲ ਫਿਕਸ ਹਵਾਨਾ ਲੇਵਾ ਤਿਆਰ ਕਰੂਗੀ, ਕੋਈ ਢਲਕਮਾ ਚੱਡਾ ਨਹੀਂ ਹੋਊਗਾ ਇਹਦਾ।
ਸੰਧੂ ਸਾਹਿਬ, ਇਹ ਫਾਸੀ ਜਾਣਾ ਐਨ ਚੱਲੇ ਬਾਰੇ ਕਰਮਾਂ ਵਾਲੀ ਨਾ, ਬਹੁਤ ਜ਼ਿਆਦਾ ਸਾਫ ਹੈ ਵੱਛੀ, ਵਜਨ ਵੱਟਾ ਤੇ ਬਹੁਤ ਜ਼ਿਆਦਾ ਕਰਮਾਂ ਵਾਲੀ ਦਾ ਤੇ।
ਆਹ ਦੇਖੋ ਜੀ,
ਸੰਧੂ ਸਾਹਿਬ, ਸਿਆਲ ਹੁੰਦਾ ਨਾ ਇੱਕ 20 ਦੀ ਵੱਛੀ ਵੇਚ ਦੇਣੀ ਮਾਰ ਕੇ ਡਰ ਕੇ ਨਾ।
ਜਿਵੇਂ ਜਿਵੇਂ ਸੰਦੀਪ ਨੇ ਲੇਵਾ ਭਰਿਆ, ਬਾਕੀ ਵੇਣ ਉਵੇਂ ਮੋਟੀ ਬਾਹਰ ਨਿਕਲ ਨਿਕਲ ਆਉਣੀ ਹੈ।
ਉਹ ਉਵੇਂ ਉਵੇਂ ਸੰਧੂ ਸਾਹਿਬ ਵੇਖੋ ਮਿਲਕ ਮੇਨਾ ਕਿੰਨੀਆਂ ਕਿੰਨੀਆਂ ਮੋਟੀਆਂ ਆ ਵੇਖੋ, ਆ ਵੀ ਰੱਸੇ ਵਰਗੀ ਆ, ਇੱਧਰ ਵੀ ਲੱਗੀਆਂ, ਬਹੁਤ ਸਫਾਈ।
ਚੰਗੀ ਹੈ ਬੱਚੀ। ਹਾਂ
ਪਿੱਛੇ ਦੀ ਵੇਖੋ ਕਿੱਡੀ ਸਫਾਈ, ਲੇਵੇ ਦੀ ਵੇਖੋ ਕਿੱਡੀ ਸਫਾਈ ਆ, ਕੋਈ ਕਮੀ ਪੇਸ਼ੀ ਕੋਈ ਨਹੀਂ ਕੀ ਕਰਮਾਂ ਵਾਲੀ ਚ, ਪੋਲਾ ਚੱਡਾ ਬਿਲਕੁਲ।
ਹਾਂ, ਲੈ ਵੀ ਸੰਦੀਪ, ਰੇਟ ਦੇ ਵਿੱਚ ਵੀ ਕਮੀ ਪੇਸ਼ੀ ਨਾ ਛੱਡੀ, ਬਲਕਿ ਜਾਇਜ਼ ਦੇਣ ਵਾਲੇ ਪਾਸਿਓਂ ਆ, ਜਾਇਜ਼ ਜਾਇਜ਼।
ਬਿਲਕੁਲ ਜਾਇਜ਼ ਹੀ ਦਵਾਂਗੇ ਸੰਧੂ ਸਾਹਿਬ। ਵੱਛੀ ਹੈਗੀ ਇਸ ਤਰ੍ਹਾਂ, ਚਲੋ ਇੱਕ 20 ਦੀ ਵੀ ਇੱਕ 15 ਦੀ ਵੀ ਅੱਜ ਵੇਚ ਦਈਏ।
ਹਾਂ
ਅੱਜ ਆਪਾਂ ਮੁੱਲ ਬਿਲਕੁਲ ਜਾਇਜ਼ ਹੀ ਕਰਨਾ, ਇੱਕ 5 ਦੀ ਦੇ ਦਈਏ।
ਹਾਂ, ਇੱਕ ਪੰਜ ਦੀ, ਕੋਈ ਇੱਕ ਪੰਜ ਨਹੀਂ ਤੇ ਕੋਈ ਇੱਕ ਦੋ ਨਹੀਂ, ਕੋਈ ਤਿੰਨ ਨਹੀਂ, ਆਪਾਂ ਲੱਖੋਂ ਅੰਦਰ ਬਾਹਰ ਦੇਣੀ ਹੈ।
ਹਾਂਜੀ,
ਤੂੰ ਦੱਸ ਲਾ ਮੇਰਾ ਭਰਾ ਦੇਣੀ ਕਿੰਨੇ ਦੀ, ਸਹੀ ਟਿਕਾਣੇ ਦੀ ਗੱਲ ਕਰੀਏ ਹੈ ਲੱਖ ਦੀ
ਪੂਰਾ ਪੂਰ ਦੇ ਦਈਏ ਸੰਧੂ ਸਾਹਿਬ, ਪੂਰਾ ਪੂਰ ਦੇ ਦਿਓ। ਹਾਂਜੀ,
ਮਾਰ ਕੇ ਛਾਲ ਸੰਦੀਪ,
ਤੁਸੀਂ ਦੱਸ ਦਿਓ, ਮੈਂ ਤੁਹਾਡੇ ਕਹਿਣਾ ਨਹੀਂ ਮੋੜਨਾ, ਭਾਵੇਂ ਮੈਨੂੰ ਘਾਟਾ ਪਵੇ ਤੇ ਭਾਵੇਂ ਮੈਨੂੰ ਵਾਧਾ ਹੋਵੇ।
95,000 ਦੇ ਵਿੱਚੋਂ ਹੋਰ ਮਾਨਤਨ ਕਰਦੇ
ਨਹੀਂ, ਮਾਨ ਥਾਣਾ ਕਰਾਓ ਜ਼ਿਆਦਾ ਟੋਟ ਹੋਈ ਨਹੀਂ, ਪੈਸੇ ਮੁੜ ਕੇ ਸੰਧੂ ਸਾਹਿਬ ਟੁੱਟ ਜਾਣੇ ਜੀ, ਵੱਛੀ ਬਹੁਤ ਜ਼ਿਆਦਾ ਚੰਗੀ ਜੀ।
ਨਹੀਂ ਕਰਕੇ ਦੇਣੀ ਹੈ ਸੰਦੀਪ ਨੇ। ਨਹੀਂ ਨਹੀਂ, ਉਹ ਮੈਂ ਭਰਾਵਾ ਫੇਰ ਚੱਲਿਆ ਸੀ ਲੱਗਦਾ ਤੂੰ
ਚਲੋ 95 ਦੀ ਦੇ ਦਾਂਗੇ ਸੰਧੂ ਸਾਹਿਬ, ਤੁਸੀਂ ਕਹਿੰਦੇ 95,000 ਦੀ ਵੱਛੀ ਦੇ ਦਾਂਗੇ, 95,000 ਦੀ ਦੇ ਦਾਂਗੇ, ਪਰ ਪਤਾ ਕੀ ਚੱਕਰ ਹੈ, 95 ਤੋਂ ਅੰਦਰ ਆ ਕੇ ਪੈਸੇ ਟੁੱਟ ਜਾਣੇ ਆ।
ਹੈ। ਹਾਂ, ਹੋਰ ਕਰਕੇ ਮਾਨਤਾ ਦਾ ਕਰਦੇ ਹੋਰ
ਵੱਛੀ ਇੱਕ ਦੱਸਦੀ ਆ, 2000 ਛੋੜ ਹੋਰ ਕਰ ਦਾਂਗੇ, 93 ਦੀ ਵੈਟ ਦੇ ਦਾਂਗੇ। ਖੋਜ ਹੁਣ ਸੰਧੂ ਸਾਹਿਬ ਕੀ ਕਰੀ ਜਾਂਦੇ ਨੇ, ਮਾੜਾ
92 ਪੂਰੇ ਦੀ ਜਾਊਗੀ, ਪੂਰੇ 92 ਦੀ
ਘਾਟਾ ਪੈ ਜਾਣਾ ਜੀ, ਘਾਟਾ ਪੈ ਜਾਣਾ ਜੀ।
ਹੈ। ਨਹੀਂ ਘਾਟਾ ਨਹੀਂ, ਜੇ ਘਾਟਾ ਪੈਂਦਾ ਫਿਰ 93 ਆ, ਤੇ ਜੇ ਸਰਦਾ ਤੇ 92 ਫਿਰ।
ਚੱਲ ਸੰਧੂ ਸਾਹਿਬ ਤੁਸੀਂ ਕਹਿ ਤਾ 92 ਦੇ ਦੇਣਾ, 92 ਦੇ ਵਿੱਚ 100 ਰੁਪਇਆ ਸ਼ੇਅਰ ਕਰਨੀ ਜਾਂ ਮੈਂ ਕੋਈ ਵੀਰ ਭਰਾ ਫੋਨ ਮੈਨੂੰ ਲਾਵੇ।
ਲਓ ਜੀ 92,000 ਦੀ, ਲਓ ਜੀ 92,000 ਦੀ ਤੁਹਾਨੂੰ ਵੈੜ ਮਿਲ ਜੂਗੀ।
ਬਾਕੀ ਫੁੱਲ ਸਾਈਜ਼ ਵੈੜ ਵੈੜ ਇੱਕ ਦੱਸਦੀ ਹੈ ਸੰਧੂ ਸਾਹਿਬ।
ਸੋ ਥੱਬਿਆਂ ਦਾ ਲੇਵਾ ਬਣਾਊ ਥੱਲਿਓ, ਠੀਕ ਆ ਜੀ।
ਹਾਂਜੀ,
ਬਾਕੀ ਮੇਰਾ ਭਰਾ ਪਸੰਦ ਆਊਗੀ, ਕਿਸੇ ਪਾਸੇ ਨਹੀਂ ਕੋਈ ਖੁਸ਼ੀ ਗਈ, ਠੀਕ ਆ। ਇੱਧਰ ਇੱਕ ਵੈੜ ਦਿਖਾ ਦਿੰਦੇ ਤੁਹਾਨੂੰ ਸੈਕਿੰਡ ਨੰਬਰ ਤੇ, ਵੈੜ ਇਹ ਵੀ ਚੰਗੀ ਆ।
ਬਹੁਤ ਜ਼ਿਆਦਾ ਖਰੀ ਸੰਧੂ ਸਾਹਿਬ ਇਹ ਵੀ।
ਆਹ ਦੇਖੋ,
ਆਹ ਦੇਖੋ ਚਵਾਈਆਂ
ਕਰੋ ਚੈੱਕ, ਠੀਕ ਆ ਜੀ। ਸੋ ਗਰਲ ਕਰਨ ਲਈ ਉਹ ਸੀ ਤੇ ਗਰਲ ਕਰਨ ਲਈ ਇਹ ਹੈ, ਠੀਕ ਆ। ਬਾਕੀ ਤੁਸੀਂ ਆ ਮੇਰਾ ਭਰਾ ਵੀ ਝਾਤ ਮਾਰ ਲਓ, ਮੋਟੀ ਧਾਰ, ਚੌਂ ਥਣਾਂ ਦੀ ਤਪਾਈ ਤੁਸੀਂ ਸਾਹਮਣੇ ਦੇਖੋ, ਮੁੱਠੀ ਮੁੱਠੀ ਥਣ, ਚੰਗੀ ਹੈ ਵੀਰੇ।
ਸੰਧੂ ਸਾਹਿਬ, ਤਸੱਲੀਆਂ ਨਾਲ ਡੰਗਰ ਦੇਣੇ ਆ, ਤਸੱਲੀਆਂ ਨਾਲ ਡੰਗਰ।
ਚੰਗੀ ਆ ਵੈੜ।
ਕੋਈ ਕਮੀ ਪੇਸ਼ੀ ਕਿਸੇ ਚੀਜ਼ ਚ ਹੋਵੇ, ਕੋਈ ਪਿੱਛੇ ਭਾਰ ਤੇ ਕੋਈ ਸੰਧੂ ਸਾਹਿਬ ਪਿੱਛੇ ਦੇ ਭਾਰ ਪਾਵੇ, ਮੈਨੂੰ ਨਾ ਫੋਨ ਕਰੇ, ਤੁਹਾਨੂੰ ਅਗਲਾ ਫੋਨ ਲਾ ਦੇ ਸੰਦੀਪ ਨੇ ਆਹ ਕੰਮ ਕੀਤਾ, ਡਬਲ ਰੁਪਈਏ ਦੇ ਕੇ ਨਾਲ ਲੈ ਆਉਂਗਾ ਸੰਧੂ ਸਾਹਿਬ, ਇਹ ਨਹੀਂ ਗੱਲ, ਕਿਰਾਏ ਤੱਕ ਮੈਂ ਦਊਂਗਾ।
ਹਾਂ ਹਾਂ ਆ ਨਹੀਂ ਨਹੀਂ, ਭਰੋਸੇ ਯੋਗ ਸ਼ੈ ਆ।
ਹਾਂ, ਇਹ ਸੰਧੂ ਸਾਹਿਬ ਤਾਂ ਤਪਾ ਦੇ ਵਿਖਾਈਦਾ ਪਸ਼ੂ ਵੀ ਚਲੋ ਭੈਣ ਭਰਾ ਦੂਰ ਦੁਰਾਡੇ ਵਾਲੇ ਜਿਹੜੇ ਖਰੀਦਦਾਰੀ ਕਰਦੇ ਆਨਲਾਈਨ ਵੀ, ਚੱਲ ਅਗਲਾ ਆਪਦੇ ਘਰੇ ਮੰਗਾ ਲੇ।
ਲਓ ਵੀ ਹਾਂ
ਇਹਨੇ ਸੰਧੂ ਸਾਹਿਬ 26 ਕਿਲੋ ਦੁੱਧ ਪਹਿਲੇ ਸੂਏ ਪਾਇਆ ਭਲੂਣ ਨੇ।
ਪਲੂਣ ਨੇ। ਲਓ ਵੀ 25 26 26 ਲੀਟਰ ਦੀ ਕਪੈਸਿਟੀ ਰਹੀ ਆ ਪਹਿਲੇ ਸੂਬੇ ਦੀ।
ਸੰਧੂ ਸਾਹਿਬ 30 30 ਨੂੰ ਮਖੌਲਾਂ ਕਰਨ ਯਾਰ ਕੀ ਬਹਿਣਾ।
ਤੇ ਵੈੜ ਮੇਰਾ ਭਰਾ ਚੈੱਕ ਕਰੋ, ਲੰਬਾਈ, ਵਜਨ ਵੱਟਾ, ਕਰਮਾਂ ਵਾਲੀਆਂ ਵੱਡੇ ਵੱਡੀਆਂ ਵੈੜਾਂ ਦੋਵੇਂ ਇੱਕੋ ਜਿਹੇ ਕੱਦ ਕਾਠ ਆ। ਜਦੋਂ ਖਹਿ ਕੇ ਨਾਲ ਤੁਰਦੀਆਂ ਨੇ ਤੇ ਪਤਾ ਲੱਗ ਹੀ ਜਾਂਦਾ ਵੀ ਇੱਕੋ ਜਿਹੀ ਹਾਈਟ ਕੱਦ ਆ।
ਮੈਂ ਨਾ ਸੰਧੂ ਸਾਹਿਬ ਕਮੀ ਪੇਸ਼ੀ ਕੋਈ ਨਹੀਂ, ਏਡੀਆਂ ਕਰਮਾਂ ਵਾਲੀਆਂ ਵੱਛੀਆਂ ਚੰਗੀਆਂ।
ਆਹ ਦੇਖੋ, ਆਹ ਦੇਖੋ ਜੀ, ਮਾਰੋ ਝਾਤ, ਕਿਆ ਗੱਲਬਾਤ ਉਹ ਹੋਣੀ ਆ, ਪਰ ਹੋਣੀ 8-7 ਦਿਨਾਂ ਨੂੰ ਵੀਰੇ। ਸੰਦੀਪ ਲੈ ਜੂ ਅਜੇ 8-7 ਦਿਨ।
ਹਫਤਾ ਆਰਾਮ ਨਾਲ ਕਰੂਗੀ ਵੱਛੀ ਇਹਦੇ,
ਲਓ ਵੀ ਇੱਕ ਹਫਤਾ ਦੋਸਤੋ ਹਜੇ ਪੈਂਡਿੰਗ ਆ।
ਪੰਡਾ ਹੀ ਪਾ ਕੇ ਸੂਣਾ ਸੰਧੂ ਸਾਹਿਬ ਇਹਨੇ।
ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲੀ ਨੂੰ, ਲੇਵੇ ਦੀ ਬਣਤਰ ਬਹੁਤ ਸੋਹਣੀ ਹੈ, ਠੀਕ ਆ ਜੀ। 5-7 ਦਿਨਾਂ ਦੇ ਵਿੱਚ ਕੀ ਤੋਂ ਕੀ ਬਣ ਜਾਣਾ, ਠੀਕ ਆ ਜੀ।
ਬਾਕੀ ਠੰਡੀ ਧੀਰੀ ਬੜੀ ਆ,
ਗੱਲ ਉਹੀ ਹੋਣੀ ਹੈ ਵੀ ਕੀ ਤੋਂ ਕੀ ਬਣ ਜਾਣਾ 8-7 ਦਿਨਾਂ ਦੇ ਵਿੱਚ।
ਵਜਨ ਬੱਚਾ ਬੜਾ, ਫੇਸ ਕੁਆਲਿਟੀ ਵੇਖੋ ਸੰਧੂ ਸਾਹਿਬ ਕਿੱਡੀ ਜ਼ਿਆਦਾ ਸੋਹਣੀ।
ਰੰਗ ਢਾਂਚਾ ਚੰਗਾ ਵੈੜ ਦਾ। ਆਹ ਵੇਖੋ ਜੀ, ਕੱਟ ਕੁੱਟ ਬੜਾ ਸੋਹਣਾ ਬਣਿਆ ਟੇਢਾ ਹੈ।
ਇਹ ਨੀਲੀ ਰਾਵੀ ਦੀ ਹੈ ਤੇ ਇੱਕ ਹਿਸਾਬ ਦੀ
ਹਾਂ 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 ਸਹੀ ਆ। ਬਾਕੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਆ ਜੀ।
ਬਹੁਤ ਜ਼ਿਆਦਾ ਸੋਹਣੀ ਆ।
ਰੰਗ ਡਿਜ਼ਾਈਨ ਕੱਦ ਬੁੱਤ ਪੂਰਾ, ਬੇਲ ਬੂਲ ਚੰਗੀ ਵੱਡੀ ਆ, ਸਪੈਸ਼ਲ ਹੀ ਆ ਵੈੜ। ਕਿਉਂਕਿ ਜਦੋਂ ਦੋਸਤੋ ਥੋੜੀ ਰੁੱਤ ਚੇਂਜ ਹੋ ਜਾਣੀ, ਇਹਨਾਂ ਵੈੜਾਂ ਦਾ ਮੁੱਲ ਬਾਜ਼ਾਰ ਦੇ ਵਿੱਚ ਚਲੋ ਸਾਰੇ ਭਰਾਵਾਂ ਨੇ ਵੇਖਣਾ ਹੀ ਆ, ਫਾਰਮਾਂ ਦੇ ਵਿੱਚ ਵੀ ਪਾਉਣੀਆਂ ਨੇ, ਰੇਟ ਥੋੜੇ ਜਿਹੇ ਹਟ ਕੇ ਹੋ ਜਾਂਦੇ ਆ, ਅੱਧ ਜਾਇਜ਼ ਮਿਲ ਜੂਗੀ।
ਹੁਣ ਵੀ ਸੰਧੂ ਸਾਹਿਬ ਬੜੇ ਵੀਰ ਭਰਾ ਮੰਗਣ ਦੇ ਸੀ ਵਹਿੜਾਂ, ਆਂਦੇ ਵੀ ਚੰਗੀਆਂ ਵੱਛੀਆਂ ਲਿਆ ਕੇ ਦਿਓ।
ਹਾਂ ਅੱਛਾ ਜੀ,
ਤੇ ਚਲੋ ਹੁਣ ਭੈਣ ਭਰਾਵਾਂ ਦੇ ਅੱਗੇ ਆਵਾਂਗੇ, ਆਪੇ ਅਗਲੇ ਜਿੰਨੇ ਵੀਰ ਨੇ ਖਰੀਦਦਾਰੀ ਕਰਨੀ ਹੋਊਗੀ ਆਪਣੇ ਨਾਲ ਸੰਪਰਕ ਕਰੇ, ਸੋਨੇ ਵਰਗਾ ਪਸ਼ੂ ਦਵਾਂਗੇ ਸੰਧੂ ਸਾਹਿਬ।
ਆ ਬਿਲਕੁਲ ਬਿਲਕੁਲ।
ਇਹ ਨਹੀਂ ਸੰਧੂ ਸਾਹਿਬ ਗੱਲ ਕੋਈ ਵੀ ਦੱਸਾਂਗੇ ਕੁਛ ਤੇ ਨਿਕਲੂ ਕੁਛ। ਵਹਿੜਾਂ ਦੇ ਵਿੱਚ ਵੀ ਜੇ ਕੋਈ ਕਮੀ ਹੈਗੀ ਤੇ ਫੇਰ ਦੱਸੋ ਮੈਨੂੰ, 6-6 ਫੁੱਟ ਹਾਈਟ ਆ ਵੱਛੀਆਂ ਦੀ,
ਆਹ ਦੇਖੋ ਜੀ, ਬਹੁਤ ਵੱਡੀ ਵੈੜ ਆ ਦੋਸਤੋ, ਕੋਈ ਛੋਟੀ ਵੈੜ ਨਹੀਂ। ਇੱਕ ਫਾਰਮਾ ਫੂਰਮਾ ਦੇ ਵਿੱਚ ਆਪਾਂ ਜਾਂ ਸ਼ੈੱਡ ਫਾਰਮਾਂ ਦੇ ਵਿੱਚ ਵੇਖਦੇ ਆ ਵੈੜਾ, ਓਡੀ ਹਾਈਟ ਕੱਦ ਦੀ ਇਹ ਮਾਲਕਣ ਆ। ਆਹ ਦੇਖੋ ਜੀ,
ਬਿਲਕੁਲ ਨਿੱਗਰ ਲੇਵਾ ਸੰਧੂ ਸਾਹਿਬ। ਫੇਰ
ਕਰੋ ਚੈੱਕ, ਠੀਕ ਹੈ ਜੀ। ਸੋ ਲੜਾ ਲੁੜਾ ਕਾਫੀ ਆ, ਇੱਥੋਂ ਤੁਸੀਂ ਅੰਦਾਜ਼ਾ ਲਾ ਲਿਆ ਜੇ ਦਿਨ 8 ਕੱਢ ਜੇ 7 ਕੱਢ ਜੇ, ਕਿਉਂਕਿ ਇਹ ਬਣਨਾ ਇਹਨੇ ਚੰਗਾ ਚੋਖਾ ਹੈ, ਹਜੇ 50-50% ਹੀ ਬਣੀ ਆ, ਠੀਕ ਆ ਵੀ।
ਸੰਧੂ ਸਾਹਿਬ ਪੰਡਾ ਹੀ ਪਾ ਦੋਗੇ ਵੱਛੀ।
ਸੋ ਢਿੱਲ ਲੇਵੇ ਦੀ, ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਓਵਰਆਲ ਸਾਰਾ ਢਾਂਚਾ ਚੰਗਾ।
ਢਿੱਲ ਬਹੁਤ ਜ਼ਿਆਦੀ ਹੈ ਅੱਜ ਵੱਛੀ ਦੇ, ਅਜੇ ਵੱਛੀ ਬਣਨਾ ਹੀ ਬੜੀ ਸੰਧੂ ਸਾਹਿਬ, ਅਜੇ ਬਿਲਕੁਲ ਅਜੇ ਪੋਲਾ ਚੱਡਾ ਕਰਮਾਂ ਵਾਲੀ ਆ। ਆਹ ਵੇਖੋ ਢਿੱਲਾਂ।
ਸੰਦੀਪ ਕੀ ਮੁੱਲ ਕੀ ਡਿਮਾਂਡ ਕਰੇਗਾ ਵੀਰ?
ਸੰਧੂ ਸਾਹਿਬ ਡਿਮਾਂਡ ਤੇ ਇਹਦੀ ਵੀ 1.5 ਹੀ ਕਰਦੇ ਆ, ਵੱਛੀ ਦੀ ਕਮੀ ਪੇਸ਼ੀ ਇਹ ਚ ਵੀ ਕੋਈ ਨਹੀਂ ਗੀ, ਬਿਲਕੁਲ ਜਾਇਜ਼ ਦੀ ਦੇ ਦਈਏ ਸੰਧੂ ਸਾਹਿਬ,
ਆ ਇੱਕੋ ਇੱਕ ਮੁੱਲ ਆਪਾਂ ਹਾਂ ਨਾ ਦੱਸ।
90,000 ਦੀ ਵੱਛੀ ਦੇ ਦਾਂਗੇ।
90 ਦੀ।
ਹਾਂਜੀ,
ਕਰੀਏ ਮਾਨ ਤਾਂ।
2000 ਛੋਟ ਕਰ ਦਈਏ, 88 ਦੀ ਜਾਣ ਦਈਏ।
88 ਦੀ ਦਿੱਤੀ ਤੇ ਕੀ ਦਿੱਤੀ ਫਿਰ?
87,000 ਦੀ ਜੈਸ ਨੂੰ ਦੇ ਦਾਂਗੇ, ਉਹਨਾਂ ਘਟਾਇਓ, ਅੱਗੇ ਮੈਨੂੰ ਘਾਟਾ ਬੜਾ ਪੈ ਗਿਆ ਉਧਰੋਂ।
ਇਹ ਸੰਦੀਪ ਉੱਡਣੇ ਉੱਡਣੇ ਆ।
ਸੰਧੂ ਸਾਹਿਬ ਜ਼ਿਆਦਾ ਦੱਸ ਦੇ ਮੁੜ ਕੇ
ਇਹ ਰੇਤ ਇਹ ਸੂਈ ਇੱਥੇ ਉਹ ਲਾਲ ਟੱਕ ਤੇ ਰਹਿਣੀ।
ਲੱਕੋਂ ਨਾ ਲਾਈ ਆ, ਬੜਾ ਮਾਲ ਬਾਹਲਾ ਸੁਥਰਾ ਸੰਧੂ ਸਾਹਿਬ।
85 ਦੀ ਦਈਏ ਆਪਾਂ, 85 ਦੀ ਦਈਏ।
ਨਾ ਇਸ ਤਰ੍ਹਾਂ ਕਰੋ ਸੰਧੂ ਸਾਹਿਬ, ਨਾ ਕਰੋ। ਮੈਂ
ਮੈਂ ਨਾ ਕਰਨੇ ਮੈਨੂੰ 85 ਦੀ ਦੇਣੀ ਆਪਾਂ ਵੀਰਾਂ ਨੂੰ ਤੇ 85,000 ਦੀ ਦਿੱਤੀ ਜਾਊਗੀ ਦੋਸਤੋ। ਇਹ ਕਰਮਾਂ ਵਾਲੀ ਤੁਹਾਨੂੰ ਕਰ ਦਿੱਤੀ ਸੀ 93 ਦੀ।
93 ਦੀ ਤੁਸੀਂ ਕਰਤੀ ਆ, ਮੈਂ ਕਰਾਂ ਸੰਧੂ ਸਾਹਿਬ।
ਲਓ ਜੀ, ਜੋੜੀ ਕਿਸੇ ਭਰਾ ਨੇ ਪਾਉਣੀ ਹੈ?
86 ਦੀ ਕਰ ਲਈਏ।
ਨਹੀਂ ਨਹੀਂ, 85 ਦੀ। ਜੋੜੀ ਕਿਸੇ ਨੇ ਪਾਉਣੀ ਹੈ 100 ਕਿਲੋਮੀਟਰ ਤੱਕ ਪਹੁੰਚ ਵੀ।
ਚਲੋ ਜੋ ਤੁਸੀਂ ਕਰਦੇ ਕਰ ਦਾਂਗੇ ਸੰਧੂ ਸਾਹਿਬ, 100 ਕਿਲੋਮੀਟਰ ਤੱਕ ਪਹੁੰਚ ਵੀ ਕਰ ਦਾਂਗੇ।
ਚਲੋ ਬਈ, ਕੋਈ 200 400 ਵਾਲਾ।
ਜੇ ਜੋੜਾ ਇਕੱਠਾ ਕੋਈ ਲਊਗਾ ਤੇ ਜੇ ਕੋਈ ਲਵੇ ਕੱਲੀ ਕੱਲੀ ਫੇਰ ਪਹੁੰਚ ਕੋਈ ਨਹੀਂ ਹੋਣੀ, ਫੇਰ ਕੋਈ ਪਹੁੰਚ ਨਹੀਂ, 100-100 ਰੁਪਇਆ ਛੋੜ ਹੀ ਹੋਣੀ ਜੇ।
ਹਾਂ ਠੀਕ ਹੈ ਵੀਰੇ,
ਜੇ ਕੋਈ ਜੋੜਾ ਇਕੱਠਾ ਲਊਗਾ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਠੀਕ ਹੈ ਮਹਾਰਾਜ। ਲਓ ਵੀ 100 ਕਿਲੋਮੀਟਰ ਤੱਕ ਪਹੁੰਚ ਤਾਂ ਦੋਸਤੋ ਵੀ ਕਿਸੇ ਭਰਾ ਨੇ ਜੋੜੀ ਪਾਉਣੀ ਆ, ਉਹ ਤੁਹਾਡਾ ਡਿਸਕਾਊਂਟ ਆ ਵੱਡੇ ਲੈਵਲ ਤੇ, ਠੀਕ ਹੈ ਜੀ। ਪਹੁੰਚ ਹੋ ਜੂਗੀ ਤੁਹਾਡੇ ਘਰ ਤੱਕ, ਕਿਸੇ ਭਰਾ ਨੇ ਫਾਰਮ ਦੇ ਵਿੱਚ ਵਹਿੜਾਂ ਪਾਉਣੀਆਂ ਨੇ।
ਬਾਕੀ ਸਾਫ ਇੱਕ ਸੰਧੂ ਸਾਹਿਬ ਵੱਛੀ ਗੱਡੀ ਆ,
ਵਹਿੜਾਂ ਬਿਲਕੁਲ ਕਰਮਾਂ ਵਾਲੀਆਂ, ਤੁਸੀਂ ਵੇਖੋ ਨਗੀਨੇ ਹੀ ਆ, ਟੌਪ ਕਲਾਸ ਵਹਿੜਾਂ ਹੀ ਆ, ਬਹੁਤ ਖੂਬਸੂਰਤ ਆ, ਮੂੰਹ ਮੱਥੇ ਦੀਆਂ ਚੰਗੀਆਂ ਨੇ, ਭੋਟੀਆਂ ਨੇ, ਬੂਥੀ ਬਾਥੀ ਬਹੁਤ ਸੋਹਣੀ ਆ।
ਥਣ ਚੱਡੇ ਦੀਆਂ ਚੰਗੀਆਂ ਵਾ, ਵਜਨ ਲੋਡ ਸੰਧੂ ਸਾਹਿਬ ਬਹੁਤ ਚੰਗੇ ਆ ਵੱਛੀਆਂ ਦੇ।
ਹਾਂ, ਬਾਕੀ ਥਣ ਗੁੱਲ ਜਿਹੜਾ ਕਰਮਾਂ ਵਾਲੀਆਂ ਨੂੰ ਲੱਗਾ, ਠੀਕ ਆ ਜੀ।
ਲੇਕਿਨ ਹੁਣ ਇਹਨੂੰ ਵੇਖੋ ਕਿਤਨਾ ਲੱਗੀਆਂ, ਲੇਵੇ ਦੇ ਬਿਜਲੀ ਘਰੀ ਬਣਿਆ ਇਹਦੇ ਤੇ।
ਲੈ ਵੀ ਸੰਦੀਪ,
ਬਹੁਤ ਜ਼ਿਆਦੀਆਂ ਸਫਾਈਆਂ ਸੰਧੂ ਸਾਹਿਬ, ਤੁਸੀਂ ਤਾਂ ਗਜਾ ਲਾਤਾ ਅੱਜ ਮੈਨੂੰ।
ਮੈਂ ਨਾ ਗੱਲ ਹੀ ਕੋਈ ਨਹੀਂ ਕਿ ਮਾਲ ਕਰਮਾਂ ਵਾਲਾ ਇਸੇ ਤਰ੍ਹਾਂ ਤੁਰਿਆ ਹੋਵੇ ਭੈਣ ਭਰਾਵਾਂ ਨੂੰ ਵੀ ਆਪਾਂ ਜ਼ਿਆਦਾ ਵਜਨ
ਸੰਧੂ ਸਾਹਿਬ ਤੁਰਿਆ ਦਾ ਤੁਰਿਆ ਜਾਊਗਾ, ਆਉਣਾ ਮੁੱਲਣਾ ਨਾ ਮਗਰੋਂ, ਇਹਦਾ ਮਾਲ ਮਿਲਦਾ ਨਹੀਂਗਾ ਬਾਹਰੋਂ।
ਵਜਨ ਵੀ ਪੈਣ ਦੇਣਾ ਆਪਾਂ ਜ਼ਿਆਦਾ ਜੇਬ ਤੇ ਯਾਰ ਅੱਗੇ ਕਿਸੇ ਦੀ ਪਤਲੀ ਕਮਾਈ ਲਵਾਂਗੇ, ਪਤਲੀ ਕਮਾਈ ਲੈਣੀ ਹੈ ਭਰਾ।
ਮੈਂ ਨਾ ਸੰਧੂ ਸਾਹਿਬ ਆਪਣੀ ਹਜ਼ਾਰ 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 15 15 ਹੋਰ ਆ, ਆਪਾਂ ਬਿਲਕੁਲ ਪਤਲੀ ਕਮਾਈ ਨਾਲ ਮਾਲ ਦੇਣਾ।
ਲਓ ਵੀ ਅੱਗੇ ਆਹ ਝੋਟੀ ਮੇਰਾ ਭਰਾ ਚੈੱਕ ਕਰ ਲਓ, ਸੂਈ ਸਵਾਈ ਆ, ਮਗਰ ਕੱਟੀ ਆ।
ਵੱਛੀ ਬਾਹਲੀ ਖਰੀ ਏ।
ਕਰਮਾਂ ਵਾਲੀ ਦਾ ਢਾਂਚਾ ਤੁਸੀਂ ਵੇਖੋਗੇ ਤੇ ਜੱਜਮੈਂਟ ਤੁਸੀਂ ਕਰ ਹੀ ਲੈਣੀ ਆ। ਪੂਰੀ ਭਾਰੀ ਪਲੀ ਪਲੀਤੀ ਆ, ਪਲੀ ਪਲੋਸੀ ਵਾਲੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਕਰਮਾਂ ਵਾਲੀ ਦੇ ਵਿੱਚ। ਇਹਦਾ ਸੂਆ ਦੂਜਾ
ਦੂਜਾ ਸੂਆ ਸੰਧੂ ਸਾਹਿਬ, ਪਹਿਲੇ ਸੂਏ ਦਾ 15 ਤੋਂ 16 ਕਿਲੋ ਦਾ ਝੋਟੀ ਦਾ ਰਿਕਾਰਡ ਰਿਹਾ ਵਾ।
15-16 ਲੀਟਰ
15-16 ਕਿਲੋ ਦਾ ਮਖੌਲਾ ਨਾ ਕਰੇ ਵੀਰ, ਸਾਂਭ ਵਾਲਾ ਕੋਈ ਚਾਹੀਦਾ ਮੈਨੂੰ, ਡੇਅਰੀ ਵਾਲਾ ਲੈ ਜੇ ਚਾਹੇ ਕੋਈ ਫਾਰਮ ਵਾਲਾ ਲੈ ਜੇ, ਤੇ ਜੇ ਨਾ ਇਹਨਾਂ ਦੁੱਧ ਕੱਢੇ ਤੁਹਾਡੇ ਫੋਨ ਤੇ ਫੋਨ ਲਾ ਕੇ ਆਖੇ ਵੀ ਸੰਦੀਪ ਨੇ ਝੂਠ ਮਾਰਿਆ।
ਆ।
ਸੰਧੂ ਸਾਹਿਬ ਜਿਹੜਾ ਪਸ਼ੂ ਦੇਵਾਂਗੇ ਗਰੰਟੀ ਨਾਲ ਦੇਵਾਂਗੇ, ਕੋਈ ਪਿੱਛੇ ਦੇ ਭਾਰ ਨਹੀਂ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਇੱਕ ਨੰਬਰ ਆ।
ਹੂੰ ਹੂੰ ਲਓ ਵੀ ਸੂਆ ਦੋਸਤੋ ਦੂਜਾ ਸੂਈ ਆ।
ਇਸ ਟਾਈਮ ਸੰਧੂ ਸਾਹਿਬ ਕੱਲ ਦੀ ਸੂਈ ਜੇ 10 ਕਿਲੋ ਬੋਲਾ ਤਿਆਰ ਹੋਊਗਾ ਝੋਟੀ ਥੱਲੇ।
ਆਹ ਵੇਖੋ ਮੇਰਾ ਭਰਾ, ਠੀਕ ਆ ਜੀ, 10 ਕਿਲੋ ਬੋਲਾ ਤਿਆਰ ਆ। ਬਾਕੀ ਆਹ ਥਣ ਸਾਈਜ਼ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ ਆ।
ਸਫਾਈ ਬਹੁਤ ਜ਼ਿਆਦੀ ਬਾਕੀ ਝੋਟੀ ਦੀ।
ਤੇ 15-16 ਨੂੰ ਵੀਰ ਸੰਦੀਪ ਆਂਦਾ ਇਹਨੇ ਮਖੌਲਾਂ ਹੀ ਕਰਨੀਆਂ, ਜਿੱਡੀ ਇਹਦੀ ਬਣਤਰ ਆ, ਜਿੱਡਾ ਕਿ ਢਾਂਚਾ।
ਸੰਧੂ ਸਾਹਿਬ ਤੁਸੀਂ ਆਹ ਵੀ ਲੇਵਾ ਵੇਖ ਹੁਣੇ ਲੇਵਾ ਕਿੱਥੇ ਲਈ ਫਿਰਦੀ ਹੈ, ਕੱਲ ਦੀ ਸੂਈ ਸਾਰੀ ਸਾਫ਼ ਕੀਤੀ ਨਹੀਂ।
ਆ ਇੱਧਰ ਵੇਖੋ
ਝੋਟੀ ਵੇਖੋ ਕਿੱਥੇ ਲੇਵਾ ਲਈ ਫਿਰਦੀ, ਪੰਡ ਪਾਈ ਫਿਰਦੀ ਕਰਮਾਂ ਵਾਲੀ ਹੋਣੀ।
ਵੀ ਚੰਗਾ ਜੁਗਾੜ ਜਗੂੜ ਚੰਗਾ ਥੱਲੇ ਲੇਵੇ ਦਾ।
ਸੰਧੂ ਸਾਹਿਬ ਢਿੱਲਾਂ ਢਾਲਾਂ ਬੜੀਆਂ ਨੇ, ਸਾਰੀਆਂ ਕੱਢਣੀਆਂ ਨੇ ਕਰਮਾਂ ਵਾਲੀ ਨੇ।
ਸੋ ਚੰਗੀ ਆ ਮੱਝ ਦੋਸਤੋ, ਮਗਰ ਇਹ ਕੱਟੀ ਆ ਫੀਮੇਲ ਕਾਫ, ਇਹ ਬੱਚਾ ਜੇ ਮਗਰ ਕੱਟੀ।
ਹਾਂਜੀ ਕੱਟੀ ਆ ਗਈ
ਤੇ ਸੰਦੀਪ ਵੀਰ ਆਪਣੇ ਬਿਲਕੁਲ ਘਰੇ ਫਾਰਮ ਤੇ ਸੂਈ ਸੀ
ਫਾਰਮ ਤੇ ਸੂਈ ਹੈ, ਜੇਰ ਦੀ ਹਰੇਕ ਚੀਜ਼ ਦੀ ਪ੍ਰੋਪਰ ਵੀਡੀਓ ਆਪਾਂ ਅਗਲੇ ਦਿਨ ਦਵਾਂਗੇ। ਕੋਈ ਜੇਰ ਚ ਫਾਲਟ ਨਿਕਲੇ ਪਿੱਛੇ ਭਾਰ ਤੇ ਪਾਵੇ, ਫੁੱਲ ਗਰੰਟੀ ਆਪਣੀ ਹੋਵੇ, ਕਿਰਾਏ ਤੱਕ ਰੁਪਈਏ ਦੇ ਕੇ ਤੇ ਮੱਝ ਲੈ ਆਪਣੇ ਘਰ ਘੱਲ ਦੇ ਅਗਲਾ।
ਆ। ਠੀਕ ਹੈ ਵੀਰੇ।
ਸੰਧੂ ਸਾਹਿਬ, 1 ਰੁਪਈਏ ਦਾ ਨੁਕਸ ਮਾਨ।
ਲਓ ਵੀ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਭਾਰੇ ਢਾਂਚੇ ਦੀ ਹੈ, ਸਾਫ ਸੁਥਰਾ ਜਿਹੜਾ ਮੇਰੇ ਭਰਾ, ਚਲੋ ਹਰੇਕ ਨੂੰ ਆਉਂਦਾ ਵੀ ਲੱਖ 1.25 ਲੱਖ ਰੁਪਈਆ ਲਾਉਣਾ ਜਾਂ ਇਸ ਤੋਂ ਜ਼ਿਆਦਾ ਲਾਉਣੇ ਆ, ਵੀ ਪਸ਼ੂ ਸਾਨੂੰ ਸਾਫ ਸੁਥਰਾ ਚਾਹੀਦਾ ਮੇਰੇ ਭਰਾਵੋ।
ਸੰਧੂ ਸਾਹਿਬ, ਪਤਾ ਕੀ, ਅੱਜ ਕੱਲ੍ਹ ਅਗਲਾ ਪਸ਼ੂ ਸਾਫ ਲੈਂਦਾ ਵਾ, ਲੱਖ ਲੱਖ ਰੁਪਈਆ ਨੂੰ ਆਮ ਵਿਕੀ ਜਾਂਦੀ ਆ ਮਈਆਂ ਹੌਲੀਆਂ ਹੌਲੀਆਂ।
ਬਾਕੀ ਮੱਝ ਦਾ ਤੁਸੀਂ ਵਜਨ ਲੋਡ ਚੈੱਕ ਕਰੋ। ਸੋ ਕਿਸੇ ਮਗਰੋਂ ਜਿੱਥੋਂ ਵੀ ਆਈ ਹੈ, ਕਿਸੇ ਸਾਈ ਨੇ ਚੰਗੀ ਸਾਂਭੀ ਆ, ਉੱਤੇ ਰਿਹਾ ਮੇਰਾ ਭਰਾ ਕੋਈ ਵੀ, ਤੇ ਸ਼ਾਬਾਸ਼ ਉਹਦੇ ਵੀ, ਠੀਕ ਆ ਜੀ, ਜਿਹਨੇ ਆ ਚੰਗੀ ਸਾਂਭੀ ਆ।
ਸੰਧੂ ਸਾਹਿਬ, ਹਰਿਆਣੇ ਦੀਆਂ ਮਈਆਂ ਲਿਆਂਦੀਆਂ ਸੀ ਮੈਂ ਦੋ, ਜਿਹੜੇ ਵੀਰ ਤੋਂ ਆਪਾਂ ਲਈ ਆ।
ਹਾਂ,
ਝੋਟੀ ਉਧਰ ਦੀ ਆ, ਇੱਧਰ ਦੀ ਨਹੀਂ। ਜੇ ਬਾਕੀ ਦੁੱਧ ਵਾਲੇ ਛਿੱਕੇ ਛੜਾ ਦੂ, ਮਾਰ ਸੁੱਖ ਰੱਖੇ।
ਬੋਲੇ ਤੋਂ ਕੀ ਸਾਫ ਕਰਤੀ ਸੰਦੀਪ?
ਬਿਲਕੁਲ ਸਾਫ ਹੈ, 10 ਕਿਲੋ ਬੋਲਾ ਤਿਆਰ ਹੋਊਗਾ, ਹਾਜ਼ਰ ਹੋਊਗਾ।
ਲਓ ਜੀ, 10 ਕਿਲੋ ਬੋਲਾ ਜਿਹੜਾ ਦੋਸਤੋ ਹਾਜ਼ਰ ਹੋਊਗਾ। ਇੱਧਰ ਫੇਸ ਵੇਖੋ ਤੁਸੀਂ ਮੇਰਾ ਭਰਾ, ਸ਼ਾਹੀ ਚੈੱਕ ਕਰੋ, ਛੋਟੀ ਜਿਹੀ ਸਿੰਗੀ ਆ, ਲੰਬੀ ਗਰਦਨ, ਭਾਰਾ ਢਾਂਚਾ।
ਵਜਨ ਲੋਡ ਵੇਖੋ,
ਇਹਨੂੰ ਸੰਦੀਪ ਮਾੜਾ ਜਿਹਾ ਗੇੜਾ ਹੋਰ ਕਢਾ ਦੇ ਇਹਨੂੰ। ਆ ਲੈ ਇੱਧਰ ਵੇਖੋ। ਲਓ ਜੀ, ਠੀਕ ਆ ਜੀ, ਬਹੁਤ ਖੂਬਸੂਰਤ ਆ, ਠੀਕ ਆ ਜੀ, ਕਿਉਂਕਿ ਇਹਦੇ ਢਾਂਚੇ ਦੇ ਮਗਰ ਜੇਕਰ ਕੱਟੀ ਆ ਤੇ ਕੱਟੀ ਵੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਕੱਟੀ ਵੀ ਚੰਗੀ ਬਿਲਕੁਲ ਕੱਦ ਕਾਠ ਵਾਲੀ ਹੋਊਗੀ ਹੈ।
ਇੱਕ ਦੀਆਂ ਦੋ ਆ ਸੰਧੂ ਸਾਹਿਬ। ਬਾਕੀ ਸਿੰਗੀ ਸੁੰਗੀ ਬੜੀ ਪ੍ਰੋਪਰ ਛੋਟੀ ਲੱਗੀ ਆ।
ਹਾਂ
ਕੋਈ ਮਾਰੇ ਕੋਈ ਘੂਏ ਸੰਧੂ ਸਾਹਿਬ, ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ।
ਬਾਕੀ ਵਜਨ ਵੇਖ ਲਓ ਝੋਟੀ ਦਾ ਕਿੱਡਾ।
ਲਓ ਵੀ ਠੀਕ ਆ ਜੀ, ਤੇ ਬਹੁਤ ਖੂਬਸੂਰਤ ਹੈ, ਠੀਕ ਆ ਜੀ, ਹਾਥੀ ਸੰਧੂਰੇ ਵਾਲੀ ਗੱਲ ਆ ਵੀ ਚੰਗੀ ਵਜਨ ਲੋਡ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ, ਫੁੱਲ ਵਜਨ ਵਟਾ। ਸੋ ਦੁੱਧ ਕਰਮ ਵਾਲੀ ਨੇ ਚਵਾਉਣਾ ਹੀ ਚਵਾਉਣਾ, ਠੀਕ ਆ। ਆਹ ਦੇਖੋ ਜੀ, ਲੈ ਵੀ
ਓ
ਉਹ ਮੈਂ ਕੀ ਹੈ ਵੀ ਕਿਹੜੀ ਛੋਟੀ ਹੈ ਕਰਮ ਵਾਲੀ, ਥੋੜੀ ਜਗ੍ਹਾ 'ਚ ਵੈਸੇ ਨਹੀਂ ਮੁੜਦੀ।
ਸੰਧੂ ਸਾਹਿਬ, ਮੁੜਦੀ ਨਹੀਂ ਝੋਟੀ, ਬਹੁਤ ਜ਼ਿਆਦਾ ਸ਼ੌਕੀਨ ਆ, ਸੁਥਰੀ ਬੜੀ ਆ।
ਲਓ ਵੀ ਮੇਰੇ ਭਰਾਵੋ ਕਰੋ ਚੈੱਕ, ਠੀਕ ਆ ਜੀ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ। ਸੋ ਚਵਾਈ ਦੀ ਪਸਮਾਈ ਦੀ ਬਿਲਕੁਲ ਓਕੇ ਰਿਪੋਰਟ ਆ।
ਮੈਂ ਨਾ ਸੰਧੂ ਸਾਹਿਬ ਥਣਾਂ ਨੂੰ ਹੱਥ ਬਣਾ ਲਾਵੇ ਕੋਈ ਵੀਰ, ਏਡੀ ਜ਼ਿਆਦਾ ਸਾਫ ਚੋਣ ਚਾਣ।
ਚਲੋ, ਸੋ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲਿਆ ਜੇ।
ਬਾਕੀ ਲੇਵੇ ਵਿਖਾਓ ਮਗਰੋਂ ਕਿੱਥੇ ਕਰਮਾਂ ਵਾਲੀ ਪੰਨਾ ਪਾਈ ਫਿਰਦੀ ਆ।
ਆਹ ਦੇਖੋ ਸੰਦੀਪ, ਕੀ ਮੁੱਲ ਕੀ ਡਿਮਾਂਡ ਦੀ ਹੈ ਵੀਰ?
ਸੰਧੂ ਸਾਹਿਬ, ਡਿਮਾਂਡ ਇਹਦੀ ਕਰਦੇ ਆਪਾਂ 1.5 ਲੱਖ ਰੁਪਈਆ, 1,40,000 ਦੀ ਝੋਟੀ ਦੇ ਦਾਂਗੇ।
ਆ 140 ਦੀ
1.40 ਦੀ ਪਹੁੰਚ ਕਰ ਦੂੰ 100 ਕਿਲੋਮੀਟਰ ਤੱਕ। 1,40,000 ਤੇ ਪਹੁੰਚ 100 ਕਿਲੋਮੀਟਰ ਤੱਕ ਕਰ ਦੂੰ ਸੰਧੂ ਸਾਹਿਬ।
ਨਹੀਂ, ਭਾਵੇਂ 45 ਵੀ ਕਹਿ ਸਕਦਾ ਸੀ, ਪਰ ਆਪਾਂ ਦੇਣੀ ਜਾਇਜ਼ ਕਰਕੇ ਆ।
ਅਜੇ ਵੀ ਜਾਇਜ਼ ਕਰ ਦੇਣੀ ਆ,
ਆਹੋ ਜਾਇਜ਼ ਕਰਨੀ ਹੈ ਕਿ
2000 ਰੁਪਈਆ ਛੋੜ ਕਰ ਦਈਏ,
ਹਜੇ ਕਿਹੜਾ ਵੀ ਝੋਨੇ ਪੱਕ ਗਏ ਆ, ਜੇ ਲੈਂਦਾ 1.5 2 ਮਹੀਨੇ ਹੈ।
38 ਦੀ ਦੇ ਦਈਏ, 38 ਦੀ।
35 ਚੋਂ ਵੀ ਕਰੀਏ
ਜ਼ਿਆਦਾ ਧੱਕਾ ਹੋ ਜਾਣਾ
ਕੋਈ ਨਹੀਂ, ਤਿੰਨ ਹੀ ਛੱਡਣੇ, 32 ਦੀ ਜਾਣ ਦਈਏ
ਸੰਧੂ ਸਾਹਿਬ, ਜ਼ਿਆਦਾ ਧੱਕਾ ਜੀ, ਜ਼ਿਆਦਾ ਧੱਕਾ ਜੀ।
ਹੈ।
ਧੱਕਾ ਜੀ। ਮੈਂ ਡੇਢ ਦੀ ਆ ਝੋਟੀ ਦਾ ਲੇਵਾ ਲੂਆ ਬੜਾ ਵਾ, ਬਾਕੀ ਝੋਟੀ ਸੁਥਰੀ ਬੜੀ, ਦੁੱਧ ਵਾਲੀ ਆ ਝੋਟੀ, ਥਣ ਥਣ ਚੰਗਾ ਲੱਗਾ ਵਾ, ਨਿੱਕੀ ਸਿੰਗੀ ਆ।
ਮੈਂ ਡੇਢ ਦੀ ਆ। ਨਹੀਂ, ਮੈਂ ਤਾਂ ਕੋਈ ਸ਼ਾਕੀ ਕੋਈ ਅੰਤ ਬੰਨਾ ਕੋਈ ਨਹੀਂ ਕਰਮ ਵਾਲੀ ਦਾ। ਹਾਂ,
ਬਾਕੀ 33 ਦੀ ਦੇ ਦਈਏ ਸੰਧੂ ਸਾਹਿਬ, 33 ਦੀ ਦੇ ਦਈਏ, ਪਹੁੰਚ ਅਗਲੇ ਦੀ ਹੋਊਗੀ।
33 ਦੀ ਦੇ ਦੇ, ਕੋਈ ਗੱਲ ਨਹੀਂ।
33 ਦੇ ਵਿੱਚ ਪਹੁੰਚ ਅਗਲੇ ਦੀ, ਸਾਫ ਸੁਥਰੀ, ਅਗਲੇ ਦਾ ਘਰ ਚਵਾ ਕੇ ਤਸੱਲੀ ਕਰਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ।
ਹਾਂ ਹਾਂ,
10,000 ਰੁਪਇਆ ਬਿਆਨਾ ਪਾ ਕੇ ਆਪਾਂ ਅਗਲੇ ਦੇ ਘਰ ਮੈਂ ਲੱਦ ਕੇ ਘੱਲ ਦਾਂਗੇ।
ਲਓ ਵੀ ਮੇਰੇ ਭਰਾਵੋ, 1,33,000 ਦੀ ਇਹ ਤੁਹਾਨੂੰ ਮੈਂ ਮਿਲ ਜੂਗੀ।
ਹਾਂ, ਜੈਸ ਨੂੰ ਦੇ ਦਾਂਗੇ
ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀਆਂ ਕਰਾਓ, ਚਾਹੇ ਕੋਈ ਆਨਲਾਈਨ ਮੰਗਾਉਂਦਾ ਤਾਂ ਸੰਦੀਪ ਆਂਦਾ ਵੀ ਉੱਥੇ ਭਰਾ ਕੇ ਬੱਚਾ ਲਾ ਕੇ ਤਸੱਲੀ ਕਰਾ ਕੇ ਆਵਾਂਗੇ।
ਸੰਧੂ ਸਾਹਿਬ, ਮੈਂ ਨਾ ਬੱਚਾ ਲਾ ਕੇ ਤਸੱਲੀ ਕਰਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ। ਐਸਾ 10 ਕਿਲੋ ਬੋਲੇ ਹੋਗਾ ਝੋਟੀ, ਜੰਤੀ ਕੋਈ ਨਹੀਂ ਝੋਟੀ ਦਾ ਵੀ,
ਬਾਕੀ ਮੈਂ ਵੀ ਪੂਰੀ ਫੁੱਲੀ ਲੋਡਡ ਆ ਕਰਮਾਂ ਵਾਲੀ, ਭਾਰੀ ਬਰਤਰ, ਫੁੱਲੀ ਲੋਡਡ, ਭਾਰਾ ਵਜਨ ਵਜੂਦ, ਪੂਰਾ ਢਾਂਚਾ ਤੁਸੀਂ ਵੇਖ ਹੀ ਸਕਦੇ ਜੇ।
ਬਹੁਤ ਜ਼ਿਆਦਾ ਚੰਗੀ ਝੋਟੀ ਹੈ।
ਪਿੱਠ ਪੂਰਾ ਕਰਮ ਵਾਲੀ ਬਹੁਤ ਆ।
ਪਤਲਾ ਚੰਮ ਸੰਧੂ ਸਾਹਿਬ ਆ ਵੇਖੋ, ਬਿਲਕੁਲ ਪਤਲਾ।
ਇਹ ਉਦਣ ਵਾਲੀਆਂ ਮੱਝਾਂ ਨਾਲ ਦੀ ਆ ਜਿਹੜੀਆਂ 2-1.5 ਲੱਖ ਦੀਆਂ ਵੇਚੀਆਂ।
ਇਹ ਚੀਜ਼ ਹੈ ਸੰਧੂ ਸਾਹਿਬ, 1.5-1.5 ਲੱਖ ਦੀਆਂ ਵੇਚੀਆਂ ਆਪਾਂ ਉਹਦੇ ਨਾਲ, ਪਰ ਅੱਜ ਵੀ ਝੋਟੀ ਉਹਨਾਂ ਨੂੰ ਮਾਸਾ ਭਾਰੀ ਹੋਊ, ਕੋਈ ਕਮੀ ਪੇਸ਼ੀ ਕੋਈ ਨਹੀਂ ਗੀ।
ਆ ਸਹੀ, ਉਸੇ ਨਾਲ ਦੀ ਮੱਝ ਆ ਲਓ ਜੀ, ਠੀਕ ਆ, ਨਾੜੂ ਨਾਲ ਆ ਬੱਚੇ ਦੇ,
ਬਾਕੀ ਭਾਅ ਵੀ ਬਿਲਕੁਲ ਜਾਇਜ਼ ਹੈ ਸੰਧੂ ਸਾਹਿਬ, ਨਾੜੂ ਨਾਲ ਜੇ, ਰਾਤ ਦੀ ਸੂਈ ਚ ਝੋਟੀ ਸਾਰੀ ਖਾਲੀ ਕੀਤੀ ਤੇ ਡੋਕਾ ਮਣਕਾ ਵੀ ਛੱਡਿਆ ਵਿੱਚ, ਕੱਟੀ ਮਗਰ ਜੇ,
ਠੀਕ ਹੈ। ਲਓ ਵੀ ਇਹ ਦੋਸਤੋ ਅੱਜ ਮਾਲ ਆ ਵੀਰ ਸੰਦੀਪ ਦੇ ਕੋਲ, ਤਿੰਨ ਜਾਨਵਰ ਸੀਗੇ, ਤਿੰਨੇ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਚੰਗੇ ਵਜਨ ਲੋਡ ਦੇ ਵਿੱਚ ਆ, ਭਾਰੀਆਂ ਬਣਤਰਾਂ ਨੇ ਪੂਰੀਆਂ ਸਰੀਰਕ, ਤੇ ਪਸੰਦ ਆਉਣਗੀਆਂ ਭਰਾਵਾਂ ਨੂੰ, ਠੀਕ ਹੈ ਜੀ। ਮਾਲ ਜਿਹੜੇ ਵੀਰ ਦੇ ਸ਼ੌਂਕੀ ਬੰਦੇ ਆਪਣਾ ਚੰਗਾ ਸੁਥਰਾ ਮਾਲ ਭਾਲਦੇ ਆ ਤੇ ਡੇਅਰੀ ਪਰਪਸ ਵਾਸਤੇ ਤੁਸੀਂ ਖਰੀਦਣਾ ਹੱਥ ਪਾ ਸਕਦੇ ਹੋ।
ਦੁੱਧ ਵਾਲੀ ਝੋਟੀ ਸੰਧੂ ਸਾਹਿਬ।
ਦੁੱਧ ਵਾਲੀ ਹੈ ਜੀ। ਸੰਦੀਪ, ਇੱਕ ਨੰਬਰ ਵੀਰ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ 84370 ਜੀ 38939, ਇੱਕ ਹੈਗਾ ਜੀ 98146 ਜੀ 38939 ਜੀ।
ਹਾਂ ਠੀਕ ਹੈ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਭਰਾਵੋ, ਇਹ ਅੱਜ ਗੱਲਬਾਤ ਸੀ, ਠੀਕ ਹੈ ਜੀ। ਇਹ ਅੱਜ ਤਿੰਨ ਐਨੀਮਲਸ ਤੁਹਾਨੂੰ ਆਪਾਂ ਦਿਖਾਉਣੇ ਸੀ, ਦੋ ਵਹਿੜਾਂ ਤੇ ਇੱਕ ਇਹ ਮੱਝ। ਪਸੰਦ ਆਏ ਹੋਣਗੇ ਵੀਡੀਓ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਬਾਕੀ ਫੁੱਲ ਵੀਡੀਓ ਵੇਖਣ ਦੇ ਲਈ ਸਾਰੇ ਭਰਾਵਾਂ ਦਾ ਧੰਨਵਾਦ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।